2027 ਦੀਆ ਚੋਣਾ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਧੂਰੀ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਗਈ। ਇਸ ਵਿੱਚ ਕਾਂਗਰਸੀ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਸੁਰਿੰਦਰਪਾਲ ਸਿੰਘ ਸਿਵਿਆ ਨੇ ਕਿਹਾ ਕਿ ਕਾਂਗਰਸ ਪਾਰਟੀ ਵੱਲੋਂ ਬਲਾਕ ਲੈਵਲ ਤੇ ਨਿਯੁਕਤੀਆਂ ਕਰਨ ਦੇ ਮੰਤਵ ਨਾਲ ਵੱਖ-ਵੱਖ ਬਲਾਕਾਂ ਵਿੱਚ ਇਸ ਤਰ੍ਹਾਂ ਦੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸੇ ਲੜੀ ਤਹਿਤ ਧੂਰੀ ਵਿਖੇ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦਾ ਮੁੱਖ ਉਦੇਸ਼ ਨਵੀਆਂ ਨਿਯੁਕਤੀਆਂ ਕਰਨਾ ਅਤੇ ਨਾਲ ਹੀ ਪਾਰਟੀ ਦੇ ਵਰਕਰਾਂ ਨੂੰ ਕਾਂਗਰਸ ਪਾਰਟੀ ਦੀਆਂ ਗਤੀਵਿਧੀਆਂ ਬਾਰੇ ਜਾਗਰੂਕ ਕਰਨਾ ਹੈ। ਉਹਨਾਂ ਕਿਹਾ ਕਿ ਜੋ ਆਮ ਆਦਮੀ ਪਾਰਟੀ ਦੇ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਬੇਹੱਦ ਹੀ ਗਲਤ ਹੈ। ਇਸ ਦੇ ਖਿਲਾਫ ਕਾਂਗਰਸ ਪਾਰਟੀ ਆਪਣੇ ਵਰਕਰਾਂ ਨੂੰ, ਲੋਕਾਂ ਨੂੰ ਲੁੱਟ ਕਰ ਰਹੀ ਹੈ ਅਤੇ ਇਸ ਦਾ ਡਟ ਕੇ ਵਿਰੋਧ ਕੀਤਾ ਜਾਵੇਗਾ।
ਸਾਰੀ ਦੀ ਸਾਰੀਆਂ ਤਿਆਰੀਆਂ ਦਾ ਹੀ ਹਿੱਸਾ ਜਿਹੜਾ ਤੁਹਾਡੇ ਨੂੰ ਸਾਰਾ ਸਾਰਾ ਜ਼ਿਕਰ ਕੀਤਾ ਹੈ, ਇਹ 2027 ਦੀਆਂ ਤਿਆਰੀਆਂ ਦਾ ਹਿੱਸਾ।
ਗੱਲ ਸਾਹਿਬ, ਧੂਰੀ ਦੇ ਵਿੱਚ ਕਾਂਗਰਸ ਇਕਜੁੱਟ ਨਹੀਂ ਲੱਗ ਰਹੀ, ਅੱਜ ਬਹੁਤ ਸਾਰੇ ਵਰਕਰ ਆਏ ਨਹੀਂ ਅੱਜ।
ਨਹੀਂ ਤੇ ਹੋ ਸਕਦਾ ਕਿਉਂਕਿ ਬੜੇ ਸ਼ਾਰਟ ਟਾਈਮ ਦੇ ਵਿੱਚ ਉਹ ਸੀ, ਮੇਰੇ ਵੱਲੋਂ ਵੀ ਪ੍ਰੋਗਰਾਮ ਉਲੀਕਿਆ ਗਿਆ ਸੀ, ਉਸ ਕਰਕੇ ਕੁਝ ਬੰਦਿਆਂ ਨੂੰ ਜੇ ਸੁਨੇਹੇ ਲੱਗੇ ਆ, ਜ਼ਰੂਰੀ ਨਹੀਂ ਵੀ ਕਿਸੇ ਬਾਤ ਹਾਜ਼ਰ ਹੁੰਦੇ ਆ।
ਕੀ ਸੁਨੇਹਾ ਲਾਉਣ ਵਿੱਚ ਕੋਈ ਕਮੀ
ਬਹੁਤ ਬੰਦਿਆਂ ਨੇ ਮੈਨੂੰ ਕਿਹਾ, ਸਾਥੀਆਂ ਨੇ, ਕਿ ਸਿਵਿਆ ਸਾਹਿਬ, ਸਾਡੀ ਮਜਬੂਰੀ ਹੈ, ਅਸੀਂ ਕਿਸੇ ਕੰਮ ਦੇ ਵਿੱਚ ਬਾਹਰ ਗਏ ਹੋਏ ਹਾਂ, ਅੱਜ ਅਸੀਂ ਨਹੀਂ ਆ ਸਕਾਂਗੇ। ਤੇ ਸਿਰਫ ਇਸ ਗੱਲ ਦੀ ਸੀ। ਹੋਰ ਮੈਂ ਸਮਝਦਾ ਕਿ ਕਾਂਗਰਸ ਪਾਰਟੀ ਦੀ ਏਕਤਾ ਤੁਹਾਨੂੰ ਆਉਣ ਵਾਲੀ ਜਦੋਂ ਕਦੇ ਮੀਟਿੰਗ ਹੋਊਗੀ, ਉਹਦੇ ਵਿੱਚ ਤੁਹਾਨੂੰ ਦਿਖ ਵੀ ਜਾਊਗੀ, ਪਤਾ ਵੀ ਲੱਗ
ਸਿਵਿਆ ਸਾਹਿਬ, ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਵੱਲੋਂ ਸ਼ੁਭਮ ਸ਼ੁਭੀ ਵੱਲੋਂ ਵੱਡੀ ਤਿਆਰੀ ਕੀਤੀ ਗਈ ਹੈ, ਹੋਰ ਵੀ ਕਈ ਬੰਦੇ ਨੇ ਜਿਹੜੇ ਤਿਆਰੀ ਕਰ ਰਹੇ ਨੇ, ਕਿਸ ਤਰ੍ਹਾਂ ਦੇਖਿਆ ਜਾਵੇਗਾ ਕਿ ਇਹਨਾਂ ਨੂੰ ਸਾਰਿਆਂ ਨੂੰ ਇਕੱਠਾ ਕੀਤਾ ਜਾਵੇਗਾ ਇੱਕ ਜਗ੍ਹਾ ਤੇ?
ਸਾਰੇ ਇਕੱਠੇ ਹੋਣਗੇ ਯਕੀਨਨ ਤੌਰ ਤੇ। ਅੱਜ ਵੀ ਮੈਂ ਜਿਹੜਾ ਕਿਹਾ, ਇਸੇ ਗੱਲ ਦੇ ਉੱਪਰ ਹੀ ਜ਼ੋਰ ਦਿੱਤਾ ਕਿ ਪਾਰਟੀ ਦੇ ਟਿਕਟ ਲਈ ਮੰਗ ਕਰਨੀ ਹਰ ਕਿਸੇ ਦਾ ਹੱਕ ਹੁੰਦਾ ਹੈ, ਪਰੰਤੂ ਜਿਹੜਾ ਬੰਦਾ ਸੱਚੇ ਮਨੋਂ ਪਾਰਟੀ ਨਾਲ ਜੁੜਿਆ ਹੈ, ਪਾਰਟੀ ਦੇ ਲੋਕਾਂ ਦੇ ਨਾਲ, ਲੋਕਾਂ ਦੇ ਵਿੱਚ ਹੋਊਗਾ, ਉਹਦਾ ਮੁੱਲ ਜ਼ਰੂਰ ਪਊ। ਇਹ ਗੱਲ ਮੇਰੀ ਕਹਿਣ ਦੀ ਨਹੀਂ, ਮੇਰੀ ਆਪਣੀ ਜ਼ਿੰਦਗੀ ਵੀ ਇਸ ਗੱਲ ਦੀ ਉਦਾਹਰਨ ਹੈ ਕਿ ਮੈਂ ਕਦੇ ਟਿਕਟ ਮੰਗਣ ਦੇ ਲਈ ਕਦੇ ਦਿੱਲੀ ਦੇ ਵਿੱਚ ਨਹੀਂ ਗਿਆ, ਫਿਰ ਵੀ ਪਾਰਟੀ ਨੇ ਸਦਾ ਬਾਂਹ ਫੜੀ ਹੈ ਕਿ ਹਾਰ ਜਿੱਤ ਆਪਣੀ ਬਣੀ ਹੈ, ਪਰੰਤੂ ਫਿਰ ਵੀ ਮਾਨ ਜਿਹੜਾ ਸੀਗਾ ਉਹ ਪਾਰਟੀ ਦੇ ਵੱਲੋਂ ਸਦਾ ਮਿਲਦਾ ਰਿਹਾ। ਮੈਂ ਸਾਰੇ ਸਾਥੀਆਂ ਨੂੰ ਵੀ ਕਹਿੰਦਾ ਕਿ 19 ਸਾਲ ਬਾਅਦ, ਮੈਂ ਵੀ ਜ਼ਿਕਰ ਕੀਤਾ ਸੀ ਕਿ 19 ਸਾਲ ਬਾਅਦ ਮੈਨੂੰ ਟਿਕਟ ਮਿਲਿਆ ਸੀ ਪਾਰਟੀ ਦਾ, ਜਿਹੜਾ ਹਰ ਉਹ ਸੀ ਹੁਕਮ ਉਹ ਪ੍ਰਵਾਨ ਕਰਦੇ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਅੱਜ ਵੀ ਮੈਂ ਸਮਝਦਾ ਜੇ ਪਾਰਟੀ ਦੇ ਤਰਫ ਤੋਂ ਜਾਂ ਵਰਕਰਾਂ ਦਾ ਪਿਆਰ ਤੇ ਮੁਹੱਬਤ ਮਿਲਦਾ ਹੈ, ਇਸੇ ਗੱਲ ਲਈ ਮਿਲਦਾ ਹੈ ਕਿ ਜੋ ਪਾਰਟੀ ਦੇ ਅਸੀਂ ਹੁਕਮ ਨੂੰ ਵਫਾਦਾਰੀ ਦੇ ਨਾਲ ਉਹਦੇ ਹੁਕਮ ਦੀ ਪਾਲਣਾ।
ਅੱਜ ਦੀ ਮੀਟਿੰਗ ਸਾਡੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਹੋਈ ਆ। ਇਹਦੇ ਵਿੱਚ ਇਹ ਆ ਵੀ ਜੋ ਸਾਡਾ AICC ਵੱਲੋਂ ਇੱਕ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਰਿਹਾ ਵੀ ਇਹ ਸੰਗਠਨ ਦੀ ਮੀਟਿੰਗ ਆ, ਸਾਡਾ ਜੋ ਸੰਗਠਨ ਦਾ ਢਾਂਚਾ ਵਾ, ਸਾਡਾ ਬਲਾਕ ਅਧਿਅਕਸ਼, ਬਲਾਕ ਪ੍ਰਧਾਨ ਨੇ 31 ਮੈਂਬਰੀ ਕਮੇਟੀ ਬਣਾਉਣੀ ਹੈ, ਜਿਹੜੇ ਅਹੁਦੇਦਾਰ ਸਾਹਿਬਾਨ ਨੇ, ਵਾਈਸ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ। ਉਸ ਤੋਂ ਬਾਅਦ ਥੱਲੇ ਹਰ ਇੱਕ ਬੂਥ ਤੇ 21 ਮੈਂਬਰੀ ਕਮੇਟੀ ਬਣਾਉਣੀ ਆ, ਉਸ ਤੋਂ ਬਾਅਦ ਮੰਡਲ। ਇਹ ਸਾਡੀ ਸੰਗਠਨ ਦੀ ਮੀਟਿੰਗ ਆ। ਇਹਦੇ ਵਿੱਚ ਇਹ ਨਹੀਂ ਹੈਗਾ ਵੀ ਹੋ ਸਕਦਾ ਕਿਤੇ ਨਾ ਕਿਤੇ ਪਤਾ ਲੱਗਿਆ ਵੀ ਕੋਈ ਰਹਿ ਗਿਆ, ਕਿਉਂਕਿ ਇਹ ਮੀਟਿੰਗ ਹੀ ਓਨਲੀ ਉਹ ਜਿਹੜੇ ਡੈਜਿਗਨੇਸ਼ਨ ਆ, ਉਹਨਾਂ ਦੀ ਮੀਟਿੰਗ ਰੱਖੀ ਗਈ ਆ। ਤੇ ਆਉਣ ਵਾਲਾ ਜਿਹੜਾ ਸਮਾਂ ਵਾ, ਕਿਉਂਕਿ ਜਿਹੜੀ ਅੱਜ ਦੀ ਇਹ ਮੌਜੂਦਾ ਸਰਕਾਰ ਆ, ਉਹ ਤੋਂ ਲੋਕ ਦੁਖੀ ਹੋਏ ਹੋਏ ਆ ਵੀ ਇੱਥੋਂ ਵੀ ਕਹਿੰਦੇ ਗਲਤੀ ਹੋ ਲਈ ਨਾ, ਜਿਹੜੀ ਤੁਸੀਂ ਗਲਤੀ ਪੰਜਾਬ ਦੇ ਲੋਕਾਂ ਨੇ ਕੀਤੀ, ਉਹ 5 ਸਾਲ ਤਾਂ ਭੋਗਣੀ ਪੈਣੀ ਆ। ਅੱਜ ਲੋਕ ਇੰਨੇ ਔਖੇ ਆ ਵੀ ਉਹ ਕਹਿੰਦੇ ਵੀ ਸਾਤੋਂ ਅੱਜ ਹੀ ਭੁਗਾਓ, ਜਿਹੜੀ ਅਸੀਂ ਪਹਿਲਾਂ ਗਲਤੀ ਕੀਤੀ, ਅੱਜ ਵੋਟਾਂ ਹੋ ਜਾਣ, ਅੱਜ ਇਹ ਸਰਕਾਰ ਨੂੰ ਚੱਲਦੀ ਕਰ ਦੇਣਗੇ। ਇਹ ਲੋਕ ਇੰਨੇ ਇਸ ਸਰਕਾਰ ਤੋਂ ਦੁਖੀ ਆ, ਕਿਸੇ ਪਾਸਿਓਂ ਵੀ ਇਹ ਸਰਕਾਰ ਨੇ ਕਹਿੰਦੇ ਵੀ ਲੋਕਾਂ ਨੂੰ ਰਾਹਤ ਦੇਣੀ ਹੁੰਦੀ, ਉਹ ਕਿਸੇ ਇੱਕ ਪਾਸੋਂ ਵੀ ਰਾਹਤ ਮਿਲੀ ਹੋਵੇ, ਕਿਸੇ ਪਾਸੋਂ ਰਾਹਤ ਨਹੀਂ। ਸਾਰੇ ਲੋਕ ਅੱਜ ਤਰਾਹ ਤਰਾਹ ਕਰਦੇ ਆ, ਚਾਹੇ ਉਹ ਛੋਟਾ ਦੁਕਾਨਦਾਰ ਆ, ਇੰਡਸਟਰੀ ਆ, ਫੈਕਟਰੀ ਆ, ਬਿਜ਼ਨਸਮੈਨ ਕੋਈ ਵੀ ਹੋਵੇ, ਅੱਜ ਲੋਕ ਤਿਆਰ ਬੈਠੇ ਆ ਵੀ ਸਰਕਾਰ ਨੂੰ ਚੱਲਦਾ ਕਰਨ ਲਈ। ਆਉਣ ਵਾਲੇ ਸਮੇਂ ਕਾਂਗਰਸ ਪਾਰਟੀ ਦੀ ਸਰਕਾਰ ਬਣੇਗੀ। ਸਾਡੇ ਅੱਜ ਜ਼ਿਲ੍ਹਾ ਪ੍ਰਧਾਨ ਜੀ ਨੇ ਵੀ ਦੱਸਿਆ, ਸੀਵੀਆ ਸਾਹਿਬ ਨੇ, ਸਾਡੇ ਯੂਥ ਦੇ ਸ਼ੁਭਮ ਜੀ ਬੈਠੇ ਨੇ, ਸਾਡੇ ਗੁਰਮੇਲ ਜੀ ਜਿਹੜੇ ਕਿ ਇੱਥੋਂ ਕੋਆਰਡੀਨੇਟਰ ਲਾਏ ਆ PCC ਵੱਲੋਂ, ਸਾਡੇ ਬਲਾਕ ਪ੍ਰਧਾਨ ਨੇ ਜਿੰਦਲ ਜੀ ਨੇ, ਲਖਵਿੰਦਰ ਜੀ ਨੇ, ਸਾਰਿਆਂ ਵੱਲੋਂ ਅੱਛਾ ਆਰਗੇਨਾਈਜ਼ਰ ਕੀਤਾ ਗਿਆ। ਅਤੇ ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦਾ ਵਾ। ਤੁਹਾਨੂੰ ਜੋ ਪ੍ਰਧਾਨ ਜੀ ਨੇ ਦੱਸਿਆ, ਤੁਹਾਨੂੰ ਦਿਨਾਂ ਦੇ ਵਿੱਚ ਦਿਖ ਵੀ ਰਿਹਾ ਵਾ ਤੇ ਦਿਖ ਵੀ ਜਾਏਗਾ। ਜੋ ਸਾਡੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਉਹਨਾਂ ਨੂੰ ਉਸ ਸਮੇਂ ਪ੍ਰਧਾਨ ਲਾਇਆ ਸੀ ਜਦੋਂ 92 MLA Punjab ਦੇ ਲੋਕਾਂ ਨੇ ਉਹਨਾਂ ਨੂੰ ਬਣਾਤਾ ਸੀ। ਉਸ ਸਮੇਂ ਉਹਨਾਂ ਨੂੰ ਪ੍ਰਧਾਨ ਲਾਇਆ ਸੀ। ਉਸ ਸਮੇਂ ਦੀ ਹਨੇਰੀ ਦੇ ਵਿੱਚੋਂ ਨਿਕਲ ਕੇ ਹੋਏ ਝਾੜੂ ਦੀ ਹਨੇਰੀ ਸੀ ਤੇ ਅੱਜ ਦੇਖੋ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਹਨੇਰੀ ਆ, ਹਰ ਜਗ੍ਹਾ ਧਰਨੇ ਪ੍ਰਦਰਸ਼ਨ ਉਹਨਾਂ ਦੀ ਪ੍ਰਧਾਨਗੀ 'ਚ ਹੀ ਚੱਲਦੇ ਪਏ।
ਅੱਜ ਦੀ ਮੀਟਿੰਗ ਵਿੱਚ ਅਸੀਂ ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਸੀਵੀਆ ਸਾਹਿਬ, ਸਾਡੇ ਅਬਜ਼ਰਵਰ ਸਾਹਿਬਾਨ ਖੇੜਾ ਜੀ, ਮੌੜ ਸਾਹਿਬ ਅੱਜ ਉਰੇ ਵਿਸ਼ੇਸ਼ ਤੌਰ ਤੇ ਪੁੱਜੇ ਸਨ। ਇਹ ਬਲਾਕ ਕਾਂਗਰਸ ਦੀ ਮੀਟਿੰਗ ਹੋਈ ਸੀ ਸਰਦਾਰ ਸੁਰਿੰਦਰ ਸਿੰਘ ਪਾਲ ਸੀਵੀਆ ਸਾਹਿਬ ਦੀ ਅਗਵਾਈ ਦੇ ਹੇਠ ਔਰ ਬੜੀ ਅਹਿਮ ਭੂਮਿਕਾ ਜੋ ਅੱਜ ਇਹਨਾਂ ਨੇ ਨਿਭਾਈ ਹੈ। ਇਹਨਾਂ ਨੇ ਸਾਨੂੰ ਜਾਗਰੂਕ ਕਰਿਆ ਹੈ ਵੀ ਕਿਵੇਂ ਅਸੀਂ ਬਲਾਕ ਕਾਂਗਰਸ ਦੀਆਂ ਕਮੇਟੀਆਂ ਬਣਾਉਣੀ ਹੈ ਬੂਥ ਲੈਵਲ ਤੇ, ਮੰਡਲ ਲੈਵਲ ਤੇ। ਔਰ ਆਉਣ ਵਾਲੇ ਸਮੇਂ ਵਿੱਚ ਤੁਸੀਂ ਵੇਖੋਗੇ ਕਿ ਧੂਰੀ ਦੇ ਵਿੱਚ ਹਰ ਕੋਠੇ ਤੇ ਕਾਂਗਰਸ ਪਾਰਟੀ ਦਾ ਝੰਡਾ ਹੀ ਵਿਖੇਗਾ ਜੀ। ਜਿਸ ਹਿਸਾਬ ਨਾਲ ਅਸੀਂ ਨਿਚਲੇ ਪੱਧਰ ਤੇ ਤਕੜੇ ਹੋ ਕੇ ਮਿਹਨਤ ਕਰ ਰਹੇ ਹਾਂ, ਸਰਦਾਰ ਸੁਰਿੰਦਰਪਾਲ ਸਿੰਘ ਸੀਬੀਆ ਸਾਹਿਬ ਦੀ ਅਗਵਾਈ ਹੇਠ, ਸਾਡੇ ਬਲਾਕ ਪ੍ਰਧਾਨਾਂ ਦੀ ਅਗਵਾਈ ਹੇਠ ਕਾਂਗਰਸ ਪਾਰਟੀ ਮੁਕੰਮਲ ਤੌਰ ਤੇ ਧੂਰੀ ਦੇ ਵਿੱਚ ਹਰ ਘਰ ਦੇ ਉੱਤੇ ਤੁਸੀਂ ਕਾਂਗਰਸ ਦਾ ਝੰਡਾ ਲਹਿਰਾਉਂਦਾ ਦੇਖੋਗੇ।